ਇਹ ਕਹਾਣੀ ਸਾਡੇ ਪਰਿਵਾਰ ਵਿੱਚ ਘਟੀ ਹੈ ਤੇ ਇਹ ਇੱਕ ਸੱਚੀ ਕਹਾਣੀ ਹੈ। ਪਤਾ ਨਹੀਂ ਇਸ ਵਿੱਚ ਕਿੰਨੀਆਂ ਹੀ ਜਾਨਾਂ ਗਈਆਂ, ਪਰ ਪਰਮਾਤਮਾ ਦੀ ਕਿਰਪਾ ਨਾਲ ਮੈਂ ਬਚ ਗਈ ਸੀ। ਇਹ ਕਹਾਣੀ ਮੈਂ ਸੁਣਾਉਣਾ ਨਹੀਂ ਚਾਹੁੰਦੀ ਸੀ, ਪਰ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਕਿ ਰਜਨੀ, ਆਪਣੇ ਤੇ ਜੋ ਬੀਤੀ ਹੈ ਉਹ ਸਾਰਿਆਂ ਨੂੰ ਦੱਸ, ਹੋ ਸਕਦਾ ਉਹ ਕਿਸੇ ਨੂੰ ਬਚਾਉਣ ਵਿੱਚ ਆਪਾਂ ਕਾਮਯਾਬ ਹੋ ਜਾਈਏ। ਗੱਲ ਅੱਜ ਤੋਂ ਪੰਜ ਸਾਲ ਪੁਰਾਣੀ ਹੈ, ਜਦੋਂ ਮੈਂ ਇਸ ਘਰ ਵਿੱਚ ਪਹਿਲੀ ਵਾਰੀ ਦੁਲਹਨ ਬਣ ਕੇ ਆਈ ਸੀ। ਮੇਰੀ ਸੱਸ ਨਹੀਂ ਸੀ, ਮੇਰਾ ਇੱਕ ਜੇਠ ਤੇ ਜਠਾਣੀ ਹੀ ਸੀ। ਮੇਰੇ ਜੇਠ ਦੀ ਇੱਕ ਮਹੀਨੇ ਪਹਿਲਾਂ ਹੀ ਕੋਰਟ ਮੈਰਿਜ ਹੋਈ ਸੀ, ਜੋ ਮੇਰੇ ਪਾਪਾ ਨੇ ਕਰਵਾਈ ਸੀ। ਇਸ ਤੋਂ ਪਹਿਲਾਂ ਮੈਂ ਕਦੀ ਇਸ ਪਰਿਵਾਰ ਦਾ ਨਾਮ ਨਹੀਂ ਸੁਣਿਆ ਸੀ, ਪਰ ਮੇਰੇ ਜੇਠ ਜੀ ਤੇ ਮੇਰੇ ਪਾਪਾ ਬਹੁਤ ਚੰਗੇ ਦੋਸਤ ਬਣ ਗਏ ਸੀ। ਇਸ ਲਈ ਉਹਨਾਂ ਨੇ ਆਪਣੀ ਛੋਟੇ ਭਰਾ ਦੇ ਲਈ ਮੈਨੂੰ ਪਸੰਦ ਕਰ ਲਿਆ ਸੀ ਤੇ ਮੇਰੇ ਪਾਪਾ ਕੋਰਟ ਵਿੱਚ ਰਜਿਸਟਰਾਰ ਸੀ ਤੇ ਮੇਰੇ ਜੇਠ ਤੇ ਮੇਰੇ ਘਰ ਵਾਲੇ ਦਾ ਕੱਪੜੇ ਦਾ ਬਹੁਤ ਵੱਡਾ ਕਾਰੋਬਾਰ ਸੀ। ਉਹਨਾਂ ਨੇ ਹਾਲੇ ਇੱਕ ਬਹੁਤ ਹੀ ਵੱਡਾ ਸ਼ੋਅਰੂਮ ਤਿਆਰ ਕੀਤਾ ਸੀ ਤੇ ਮੇਰੇ ਘਰ ਵਾਲਾ ਅਤੇ ਮੇਰਾ ਜੇਠ ਦੋਨੋਂ ਮਿਲ ਕੇ ਉਹੀ ਸਾਰਾ ਕੁਝ ਸੰਭਾਲਦੇ ਸੀ। ਅਤੇ ਮੇਰੇ ਘਰ ਦੇ ਵਿੱਚ ਮੇਰੀ ਜਠਾਣੀ ਸੀ, ਜੋ ਕਿ ਮੇਰੇ ਨਾਲੋਂ ਉਮਰ ਵਿੱਚ ਬਹੁਤ ਛੋਟੀ ਸੀ ਤੇ ਮੈਨੂੰ ਬਹੁਤ ਹੈਰਾਨੀ ਹੁੰਦੀ ਸੀ ਕਿ ਜੇਠ ਦੀ ਉਮਰ ਤਾਂ ਉਹਨਾਂ ਤੋਂ ਵੱਡੀ ਸੀ ਤੇ ਮੇਰੀ ਜਠਾਣੀ ਦੀ ਉਮਰ ਬਹੁਤ ਘੱਟ ਸੀ ਤੇ ਉਹ ਇੰਨੇ ਸੋਹਣੇ ਵੀ ਨਹੀਂ ਸੀ, ਫਿਰ ਵੀ ਨਿਸ਼ਾ ਵਰਗੀ ਘੱਟ ਉਮਰ ਦੀ ਕੁੜੀ ਨਾਲ ਉਹਨਾਂ ਦਾ ਵਿਆਹ ਕਿੱਦਾਂ ਹੋ ਗਿਆ। ਉਹ ਤਾਂ ਇੰਨੀ ਸੋਹਣੀ ਸੀ ਕਿ ਕੋਈ ਵੀ ਉਸ ਨੂੰ ਦੇਖ ਕੇ ਉਸ 'ਤੇ ਫਿਦਾ ਹੋ ਜਾਵੇ, ਪਰ ਅਨਾਥ ਹੋਣ ਦੇ ਬਾਵਜੂਦ ਉਹ ਮੇਰੇ ਜੇਠ ਵਰਗੇ ਅਮੀਰ ਆਦਮੀ ਦੀ ਘਰਵਾਲੀ ਬਣ ਗਈ। ਵਿੱਚ ਮੇਰੀ ਇੱਕ ਨਣਦ ਵੀ ਸੀ, ਜੋ ਕਿ ਸਾਰਿਆਂ ਤੋਂ ਛੋਟੀ ਸੀ। ਉਹ ਬਸ ਮੇਰੀ ਜਠਾਣੀ ਦੀ ਉਮਰ ਦੀ ਹੀ ਸੀ, ਇਸ ਲਈ ਉਹ ਮੇਤੋਂ ਸੰਗਦੀ ਸੀ ਤੇ ਮੇਰੇ ਨਾਲ ਘੱਟ ਹੀ ਗੱਲ ਕਰਦੀ। ਹਰ ਸਮੇਂ ਉਹ ਨਿਸ਼ਾ ਯਾਨੀ ਕਿ ਮੇਰੀ ਜਠਾਣੀ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ ਸੀ। ਮੈਨੂੰ ਲੱਗਦਾ ਸੀ ਕਿ ਦੋਨੋਂ ਇੱਕੋ ਉਮਰ ਦੀਆਂ ਨੇ, ਇਸ ਕਰਕੇ ਦੋਨਾਂ ਦੀ ਬਣਦੀ ਆ। ਵਿਆਹ ਤੋਂ ਬਾਅਦ ਜਦੋਂ ਸਾਰੀਆਂ ਰਸਮਾਂ ਹੋ ਗਈਆਂ, ਉਸ ਤੋਂ ਅਗਲੇ ਦਿਨ ਮੇਰੀ ਨਣਦ ਹੇਮਾ ਤੇ ਮੇਰੀ ਜਠਾਣੀ ਨਿਸ਼ਾ ਦੇ ਨਾਲ ਸਾਡੇ ਘਰ ਵਿੱਚ ਆਈਆਂ ਸੀ। ਤੇ ਸਾਡੇ ਇੱਥੇ ਰਿਵਾਜ ਸੀ ਕਿ ਜਿਹੜੀ ਵਿਆਹ ਤੋਂ ਅਗਲੇ ਦਿਨ ਰਸਮ ਹੁੰਦੀ ਹੈ, ਜਿਸ ਨੂੰ ਫੇਰਾ ਪਾਉਣ ਦੀ ਰਸਮ ਕਿਹਾ ਜਾਂਦਾ ਹੈ, ਸਹੁਰੇ ਵਾਲੇ ਉਸ ਕੁੜੀ ਦੇ ਨਾਲ ਘਰ ਆਉਂਦੇ ਨੇ ਅਤੇ ਬਾਅਦ ਵਿੱਚ ਇੱਕ ਦਿਨ ਰੁਕ ਕੇ ਜਾਂ ਫਿਰ ਸ਼ਾਮ ਨੂੰ ਹੀ ਨਵੀਂ ਵਿਆਹੀ ਬਹੂ ਨੂੰ ਆਪਣੇ ਘਰ ਲੈ ਜਾਂਦੇ ਨੇ। ਇਸ ਨੂੰ ਪੱਗ ਫੇਰੇ ਦੀ ਰਸਮ ਕਹਿੰਦੇ ਨੇ। ਮੇਰੇ ਵੀ ਉਸ ਦਿਨ ਫੇਰਾ ਪਾਉਣ ਦੀ ਰਸਮ ਸੀ, ਜਦੋਂ ਮੇਰੇ ਪਾਪਾ ਨੇ ਨਿਸ਼ਾ ਨੂੰ ਕਿਹਾ ਸੀ ਕਿ ਬੇਟਾ, ਤੂੰ ਵੱਡੀ ਹੈ, ਜੇ ਮੇਰੀ ਧੀ ਤੋਂ ਕੋਈ ਗਲਤੀ ਹੋ ਜਾਏ ਤਾਂ ਉਸ ਨੂੰ ਮਾਫ ਕਰ ਦੇਈਂ। ਨਿਸ਼ਾ ਨੇ ਕਿਹਾ, ਮੈਂ ਤਾਂ ਮਾਫ ਕਰ ਦੂੰਗੀ ਅੰਕਲ, ਪਰ ਪਿਓ ਦੀ ਗਲਤੀ ਦੀ ਕੀਮਤ ਤਾਂ ਬੱਚਿਆਂ ਨੂੰ ਚੁਕਾਉਣੀ ਹੀ ਪੈਂਦੀ ਹੈ। ਪਾਪਾ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਨਿਸ਼ਾ ਤੋਂ ਉਹਨਾਂ ਨੂੰ ਅਜਿਹੇ ਜਵਾਬ ਦੀ ਉਮੀਦ ਨਹੀਂ ਸੀ। ਜੇਠ ਜੀ ਨੇ ਗੱਲ ਵਿੱਚੇ ਕੱਟਦੇ ਹੋਏ ਕਿਹਾ, ਸ਼ਾਮ ਲਾਲ ਜੀ, ਨਿਸ਼ਾ ਦੀ ਤਾਂ ਆਦਤ ਹੈ ਮਜ਼ਾਕ ਕਰਨ ਦੀ, ਚੱਲੋ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਸਾਰੇ ਨਿਸ਼ਾ ਨੂੰ ਅਜੀਬ ਨਜ਼ਰਾਂ ਨਾਲ ਦੇਖ ਰਹੇ ਸੀ ਤੇ ਜੇਠ ਜੀ ਤੇ ਮੇਰੇ ਪਾਪਾ ਦੋਨੋਂ ਅੰਦਰ ਚਲੇ ਗਏ ਤੇ ਨਿਸ਼ਾ ਵੀ ਆਪਣੀ ਗੱਲ ਨੂੰ ਬਦਲਦੇ ਹੋਏ ਕਹਿਣ ਲੱਗੀ, ਚੱਲ ਅੰਜਲੀ, ਜਲਦੀ ਤਿਆਰ ਹੋ ਜਾ, ਅਸੀਂ ਤਾਂ ਅੱਜ ਹੀ ਜਾ ਰਹੇ ਹਾਂ ਵਾਪਸ। ਫੇਰ ਸਾਰੇ ਜਾਣ ਲਈ ਤਿਆਰੀ ਕਰਨ ਲੱਗੇ ਤੇ ਪੱਗ ਫੇਰੇ ਦੀ ਰਸਮ ਵਿੱਚ ਸਾਰਿਆਂ ਨੂੰ ਗਿਫਟ ਦਿੱਤੇ ਗਏ ਤੇ ਮੇਰੇ ਪਾਪਾ ਨੇ ਸਾਰਿਆਂ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਅਤੇ ਸਾਰਿਆਂ ਨੇ ਬੜੇ ਹੀ ਪਿਆਰ ਨਾਲ ਉਹ ਗਿਫਟ ਲਿੱਤੇ। ਪਰ ਨਿਸ਼ਾ ਭਾਬੀ ਯਾਨੀ ਕਿ ਮੇਰੀ ਜਠਾਣੀ ਨੇ ਗਿਫਟ ਨਹੀਂ ਲਿੱਤਾ ਅਤੇ ਉਹ ਅਜੀਬ ਹੀ ਤਰ੍ਹਾਂ ਦੇ ਮੂਡ ਵਿੱਚ ਸੀ। ਬਸ ਮੇਰੇ ਪਾਪਾ ਨੂੰ ਅਜੀਬ ਤਰ੍ਹਾਂ ਘੂਰ ਰਹੀ ਸੀ ਅਤੇ ਉਸ ਵੱਲੋਂ ਕਹੀਆਂ ਗਈਆਂ ਗੱਲਾਂ ਨੂੰ ਮੇਰਾ ਜੇਠ ਸੰਭਾਲ ਰਿਹਾ ਸੀ ਅਤੇ ਮੇਰੇ ਪਾਪਾ ਵੀ ਕਹਿ ਰਹੇ ਸੀ ਕਿ ਨਿਸ਼ਾ, ਕੋਈ ਗੱਲ ਨਹੀਂ, ਤੂੰ ਸਾਡੀ ਧੀ ਵਰਗੀ ਹੈ। ਪਤਾ ਨਹੀਂ ਉਹਨਾਂ ਤਿੰਨਾਂ ਦੇ ਵਿੱਚ ਕੀ ਚੱਲ ਰਿਹਾ ਸੀ, ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਇਸ ਤੋਂ ਬਾਅਦ ਮੈਂ ਆਪਣੇ ਸਹੁਰੇ ਚਲੀ ਗਈ। ਸਭ ਕੁਝ ਸਹੀ ਚੱਲ ਰਿਹਾ ਸੀ। ਨਿਸ਼ਾ ਨੇ ਹੌਲੀ-ਹੌਲੀ ਸਾਰਾ ਘਰ ਆਪਣੇ ਕਬਜ਼ੇ ਵਿੱਚ ਕਰ ਲਿਆ। ਸਾਰੇ ਘਰ ਦਾ ਕੰਮ ਉਹਨਾਂ ਨੇ ਆਪਣੇ ਉੱਤੇ ਲੈ ਲਿਆ ਸੀ। ਸਵੇਰ ਤੋਂ ਲੈ ਕੇ ਰਾਤ ਤੱਕ ਦੀ ਰੋਟੀ ਦਾ ਸਾਰਾ ਕੰਮ ਉਹ ਆਪ ਕਰਦੀ। ਜੇਠ ਜੀ ਤਾਂ ਉਸ 'ਤੇ ਇੰਨੇ ਨਿਰਭਰ ਹੋ ਗਏ ਸੀ ਕਿ ਨਾ ਤਾਂ ਉਹਨਾਂ ਤੋਂ ਬਿਨਾਂ ਇੱਕ ਮਿੰਟ ਰਹਿੰਦੇ ਸੀ ਤੇ ਨਾ ਹੀ ਇੱਕ ਵੀ ਕੰਮ ਉਹਨਾਂ ਤੋਂ ਬਿਨਾਂ ਹੁੰਦਾ ਸੀ। ਮੇਰੀ ਨਣਦ ਵੀ ਰਾਤ ਦਿਨ ਨਿਸ਼ਾ ਦੇ ਅੱਗੇ ਪਿੱਛੇ ਭਾਬੀ ਭਾਬੀ ਕਹਿ ਕੇ ਫਿਰਦੀ ਰਹਿੰਦੀ ਸੀ। ਹੇਮਾ ਦੀ ਪੜ੍ਹਾਈ ਪੂਰੀ ਹੋ ਗਈ ਸੀ ਤੇ ਉਸ ਨੇ ਵੀ ਆਪਣੇ ਭਰਾਵਾਂ ਦਾ ਕਾਰੋਬਾਰ ਸੰਭਾਲ ਲਿਆ ਸੀ ਅਤੇ ਮੈਂ ਮਾਂ ਬਣਨ ਵਾਲੀ ਸੀ। ਪਰ ਨਿਸ਼ਾ ਨੂੰ ਦੋ ਵਾਰੀ ਮਿਸਕੈਰੇਜ ਹੋ ਗਿਆ ਸੀ, ਪਰ ਉਹ ਮੇਰਾ ਵੀ ਬਿਲਕੁਲ ਹੇਮਾ ਵਾਂਗ ਹੀ ਧਿਆਨ ਰੱਖਦੀ, ਮੈਨੂੰ ਕੁਝ ਵੀ ਨਾ ਕਰਨ ਦਿੰਦੀ। ਮੈਂ ਮੈਂ ਖੁਸ਼ ਸੀ ਕਿਉਂਕਿ ਮੈਂ ਮਾਂ ਬਣਨ ਵਾਲੀ ਸੀ, ਪਰ ਮੈਨੂੰ ਆਪਣੀ ਜਠਾਣੀ ਦੇ ਲਈ ਬਹੁਤ ਬੁਰਾ ਲੱਗ ਰਿਹਾ ਸੀ। ਵੈਸੇ ਤਾਂ ਉਹ ਉਮਰ ਵਿੱਚ ਮੇਰੇ ਤੋਂ ਛੋਟੀ ਸੀ, ਪਰ ਰਿਸ਼ਤੇ ਵਿੱਚ ਉਹ ਮੇਰੀ ਜਠਾਣੀ ਸੀ। ਜੇ ਬੱਚਾ ਉਸ ਨੂੰ ਪਹਿਲਾਂ ਹੁੰਦਾ ਤਾਂ ਖੁਸ਼ੀ ਹੋਰ ਜ਼ਿਆਦਾ ਹੁੰਦੀ। ਜੇਠ ਜੀ ਤਾਂ ਸਾਰਾ ਦਿਨ ਮੇਰੀ ਜਠਾਣੀ ਦੇ ਅੱਗੇ ਪਿੱਛੇ ਘੁੰਮਦੇ ਰਹਿੰਦੇ। ਜੇ ਉਹ ਇੱਕ ਮਿੰਟ ਵੀ ਕਿਤੇ ਚਲੀ ਜਾਂਦੀ ਤਾਂ ਬੇਚੈਨ ਹੋ ਜਾਂਦੇ। ਤੇ ਦੂਜੇ ਪਾਸੇ ਮੇਰੀ ਨਣਦ ਤੇ ਜਠਾਣੀ ਚੰਗੇ ਦੋਸਤ ਸੀ। ਹੇਮਾ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕਰਦੀ ਸੀ। ਜੇ ਕਦੇ ਮੈਂ ਉਹਦੇ ਕੋਲ ਚਲੀ ਵੀ ਜਾਂਦੀ ਤਾਂ ਉਹ ਗੱਲ ਬਦਲ ਦਿੰਦੀ। ਇੱਕ ਦਿਨ ਜਦੋਂ ਮੈਂ ਰਸੋਈ ਦੇ ਦਰਵਾਜ਼ੇ 'ਤੇ ਪਹੁੰਚੀ ਤਾਂ ਉਹ ਮੇਰੀ ਜਠਾਣੀ ਨੂੰ ਕਹਿ ਰਹੀ ਸੀ ਕਿ ਭਾਬੀ, ਜਦੋਂ ਤੋਂ ਦਫ਼ਤਰ ਵਿੱਚੋਂ ਆਇਆ ਹੈ, ਨਾ ਤਾਂ ਮੇਰਾ ਦਿਲ ਕਰਦਾ ਹੈ, ਉਸ ਨੂੰ ਦੇਖਦੀ ਰਹਿੰਦੀ ਹਾਂ। ਮੇਰੀ ਜਠਾਣੀ ਨੇ ਕਿਹਾ, ਤੂੰ ਉਸ ਨੂੰ ਦੱਸ ਕਿਉਂ ਨਹੀਂ ਦਿੰਦੀ? ਉਸ ਸਮੇਂ ਮੇਰੀ ਨਣਦ ਹੇਮਾ ਨੇ ਕਿਹਾ ਅਤੇ ਉਸ ਦੀ ਨਜ਼ਰ ਮੇਰੇ 'ਤੇ ਪਈ ਤੇ ਉਸ ਨੇ ਇਸ਼ਾਰਾ ਕੀਤਾ ਤੇ ਦੋਨੋਂ ਚੁੱਪ ਕਰ ਗਈਆਂ। ਮੈਂ ਅੰਦਰ ਗਈ, ਦੋਨੋਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੀਆਂ। ਉਸ ਸਮੇਂ ਹੇਮਾ ਨੇ ਮੇਰੀ ਜਠਾਣੀ ਨੂੰ ਕਿਹਾ, ਭਾਬੀ, ਇੱਕ ਕੱਪ ਚਾਹ ਮੇਰੇ ਲਈ ਬਣਾ ਦਿਓ। ਮੈਂ ਕਿਹਾ, ਨੰਦੂ, ਮੈਂ ਤੇਰੇ ਲਈ ਚਾਹ ਬਣਾ ਦਿੰਦੀ ਹਾਂ। ਤਾਂ ਉਸ ਨੇ ਬੜੀ ਹੀ ਰੁੱਖੀ ਆਵਾਜ਼ ਵਿੱਚ ਕਿਹਾ, ਨਹੀਂ, ਮੈਂ ਵੱਡੀ ਭਾਬੀ ਦੇ ਹੱਥ ਤੋਂ ਹੀ ਚਾਹ ਪੀਣੀ ਹੈ। ਤੇ ਉਹ ਬਾਹਰ ਚਲੀ ਗਈ ਤੇ ਮੈਂ ਉਦਾਸ ਹੋ ਗਈ ਸੀ। ਤੇ ਮੈਨੂੰ ਦੇਖ ਕੇ ਮੇਰੀ ਜਠਾਣੀ ਨੇ ਕਿਹਾ, ਤੂੰ ਪਰੇਸ਼ਾਨ ਨਾ ਹੋ, ਤੂੰ ਮਾਂ ਬਣਨ ਵਾਲੀ ਹੈ, ਇਸ ਲਈ ਉਸ ਨੇ ਤੈਨੂੰ ਮਨ੍ਹਾ ਕਰ ਦਿੱਤਾ। ਕੋਈ ਨਹੀਂ, ਤੂੰ ਆਪਣੇ ਕਮਰੇ 'ਚ ਜਾ ਕੇ ਆਰਾਮ ਕਰ। ਹੁਣ ਘਰ ਵਿੱਚ ਹੇਮਾ ਦੇ ਰਿਸ਼ਤੇ ਦੀ ਗੱਲ ਚੱਲਣ ਲੱਗੀ ਸੀ। ਇੱਕ ਦਿਨ ਸ਼ਾਮ ਨੂੰ ਜੇਠ ਜੀ ਦਫ਼ਤਰ ਤੋਂ ਆ ਕੇ ਮੇਰੀ ਜਠਾਣੀ ਨੂੰ ਕਹਿਣ ਲੱਗੇ, ਕੱਲ੍ਹ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਂ ਤੇ ਮੇਰੇ ਦੋਸਤ ਦਾ ਮੁੰਡਾ ਕੱਲ੍ਹ ਅਮੈਰੀਕਾ ਤੋਂ ਆ ਰਿਹਾ ਹੈ, ਤਾਂ ਮੈਂ ਸੋਚ ਵੀ ਰਿਹਾ ਹਾਂ ਕਿ ਉਹ ਇੱਕ ਦੋ ਦਿਨ ਜਦੋਂ ਤੱਕ ਇੰਡੀਆ ਵਿੱਚ ਰਵੇ, ਆਪਣੇ ਨਾਲ ਹੀ ਰਵੇ ਤੇ ਹੇਮਾ ਤੇ ਉਹ ਦੋਨੋਂ ਇੱਕ ਦੂਜੇ ਨਾਲ ਮਿਲ ਲੈਣ। ਮੇਰੀ ਜਠਾਣੀ ਨੇ ਹੈਰਾਨੀ ਹੁੰਦੇ ਹੋਏ ਕਿਹਾ, ਕੀ ਮਤਲਬ, ਤੁਸੀਂ ਕੀ ਕਹਿ ਰਹੇ ਹੋ? ਕੀ ਉਹ ਹੇਮਾ ਨੂੰ ਪਸੰਦ ਕਰਨ ਆ ਰਿਹਾ ਹੈ?
ਮੇਰੇ ਜੇਠ ਨੇ ਕਿਹਾ, ਹਾਂ, ਕੁਝ ਅਜਿਹਾ ਹੀ ਸਮਝ ਲੈ, ਪਰ ਜੇ ਉਸ ਨੂੰ ਹੇਮਾ ਪਸੰਦ ਆ ਗਈ ਤਾਂ ਵਿਆਹ ਕਰਵਾ ਦੇਵਾਂਗੇ। ਮੇਰੀ ਜਠਾਣੀ ਨੇ ਫੇਰ ਕਿਹਾ, ਤੁਸੀਂ ਹੇਮਾ ਨੂੰ ਵੀ ਦੱਸਿਆ ਹੈ ਇਸ ਬਾਰੇ? ਜੇ ਉਸ ਨੂੰ ਮੁੰਡਾ ਪਸੰਦ ਹੀ ਨਾ ਆਇਆ ਤਾਂ ਫੇਰ? ਜਠਾਣੀ ਨੂੰ ਮੇਰੇ ਜੇਠ ਨੇ ਕਿਹਾ, ਇੱਦਾਂ ਦੀਆਂ ਗੱਲਾਂ ਕਿਉਂ ਕਰ ਰਹੀ ਹੈ? ਸਾਡੇ ਘਰ ਵਿੱਚ ਕੁੜੀਆਂ ਨੂੰ ਪੁੱਛਣ ਦਾ ਰਿਵਾਜ ਨਹੀਂ ਤੇ ਅਸੀਂ ਆਪਣੀ ਹੇਮਾ ਨੂੰ ਇੰਨੀ ਛੂਟ ਦਿੱਤੀ ਹੈ, ਉਸ ਨੂੰ ਪੜ੍ਹਾਇਆ ਲਿਖਾਇਆ ਹੈ ਤੇ ਹੁਣ ਉਹ ਕੰਮ ਵੀ ਕਰ ਰਹੀ ਹੈ। ਇਸ ਤੋਂ ਜ਼ਿਆਦਾ ਉਸ ਨੂੰ ਹੋਰ ਕੀ ਚਾਹੀਦਾ ਹੈ? ਮੇਰੀ ਜਠਾਣੀ ਨੇ ਹਿੰਮਤ ਕਰਕੇ ਕਿਹਾ, ਜੇ ਉਸ ਨੂੰ ਕੋਈ ਹੋਰ ਪਸੰਦ ਹੋਇਆ ਤਾਂ। ਇਸ ਗੱਲ ਤੇ ਮੇਰੇ ਜੇਠ ਨੂੰ ਬਹੁਤ ਗੁੱਸਾ ਆ ਗਿਆ ਸੀ ਤਾਂ ਮੇਰੀ ਜਠਾਣੀ ਨੂੰ ਉਹ ਗੁੱਸੇ ਵਿੱਚ ਕਹਿਣ ਲੱਗੇ ਕਿ ਇੱਦਾਂ ਦੀਆਂ ਫਾਲਤੂ ਗੱਲਾਂ ਆਪਣੀ ਜ਼ੁਬਾਨ ਤੇ ਲੈ ਕੇ ਨਾ ਆਈਂ, ਦੁਬਾਰਾ ਇੱਦਾਂ ਦੀ ਗੱਲ ਨਾ ਕਰੀਂ। ਜੇ ਤੂੰ ਦੁਬਾਰਾ ਇੱਦਾਂ ਦੀ ਗੱਲ ਆਪਣੇ ਮੂੰਹ ਤੋਂ ਕੱਢੀ ਤਾਂ ਸਾਡੇ ਪਤਾ ਨਹੀਂ ਕੀ ਕੁਝ ਹੋ ਜਾਣਾ ਹੈ। ਨਾਲੇ ਜੋ ਮੈਂ ਚਾਹਾਂਗਾ ਉਹੀ ਹੋਊਗਾ। ਰਹੀ ਗੱਲ ਪਸੰਦ ਦੀ, ਤਾਂ ਪਸੰਦ ਤਾਂ ਤੈਨੂੰ ਉਹ ਦੋ ਕੌਡੀ ਦਾ ਮੁੰਡਾ ਸੀ, ਫਿਰ ਤੈਨੂੰ ਮੇਰੇ ਨਾਲ ਵਿਆਹ ਕਰਨਾ ਕਿਉਂ ਪਿਆ? ਉਸ ਸਮੇਂ ਉਹਨਾਂ ਦੀ ਨਜ਼ਰ ਮੇਰੇ ਤੇ ਪਈ ਤੇ ਦੋਨੋਂ ਚੁੱਪ ਕਰ ਗਏ, ਜਿੱਦਾਂ ਕੋਈ ਅਣਜਾਣ ਹੀ ਰਾਜ ਉਹਨਾਂ ਦੇ ਮੂੰਹ ਤੋਂ ਬਾਹਰ ਆ ਗਿਆ ਹੋਵੇ। ਮੈਨੂੰ ਦੇਖ ਕੇ ਚੁੱਪ ਕਰ ਗਏ ਸੀ ਤੇ ਫਿਰ ਮੇਰੇ ਜੇਠ ਨੇ ਕਿਹਾ, ਮੇਰੇ ਲਈ ਇੱਕ ਕੱਪ ਚਾਹ ਦਾ ਬਣਾ ਲਿਆਓ। ਫਿਰ ਮੇਰੀ ਜਠਾਣੀ ਉਹਨਾਂ ਦੇ ਲਈ ਚਾਹ ਬਣਾਉਣ ਚਲੀ ਗਈ ਤੇ ਉਹਨਾਂ ਨੇ ਕਿਹਾ, ਜੇ ਕੱਲ੍ਹ ਲਈ ਕੋਈ ਸਮਾਨ ਚਾਹੀਦਾ ਹੈ ਉਹ ਵੀ ਮੈਨੂੰ ਦੱਸ ਦਿਓ। ਪਰ ਇਹ ਸਾਰੀ ਗੱਲ ਮੈਂ ਤੇ ਹੇਮਾ ਨੇ ਸੁਣ ਲਈ ਸੀ। ਉਸ ਦਾ ਚਿਹਰਾ ਉਤਰ ਗਿਆ ਸੀ ਤੇ ਰੋਂਦੇ ਰੋਂਦੇ ਨਿਸ਼ਾ ਨੂੰ ਲੱਭ ਰਹੀ ਸੀ ਤੇ ਉਸ ਨੂੰ ਰਸੋਈ ਵਿੱਚ ਮਿਲੀ। ਦੋਨੋਂ ਬਹੁਤ ਰੋ ਰਹੀਆਂ ਸੀ ਤੇ ਉਹਨਾਂ ਨੂੰ ਇਸ ਵਰਤਾਅ ਤੇ ਮੈਂ ਯਕੀਨ ਦਿਵਾਇਆ ਕਿ ਇਸ ਘਰ ਵਿੱਚ ਜ਼ਰੂਰ ਕੁਝ ਹੋਇਆ ਹੈ ਜੋ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਤਾਂ ਸਭ ਤੋਂ ਬਾਅਦ ਵਿੱਚ ਆਈ ਸੀ। ਘਰ ਵਾਲੇ ਤੋਂ ਪੁੱਛਣ ਤੇ ਵੀ ਉਹ ਮੈਨੂੰ ਕੁਝ ਨਹੀਂ ਦੱਸਦੇ ਸੀ। ਇਹਨਾਂ ਸਭ ਦੇ ਵਿੱਚ ਸਵੇਰ ਹੋ ਗਈ ਤੇ ਘਰ ਵਿੱਚ ਤਿਉਹਾਰ ਵਾਂਗ ਤਿਆਰੀਆਂ ਚੱਲ ਰਹੀਆਂ ਸੀ। ਫਿਰ ਜੇਠ ਜੀ ਸੁਮਿਤ ਨੂੰ ਲੈ ਕੇ ਘਰ ਪਹੁੰਚੇ। ਬਹੁਤ ਹੀ ਸੋਹਣਾ ਮੁੰਡਾ ਰਾਜਕੁਮਾਰਾਂ ਵਰਗਾ ਸੀ। ਉਹ ਹੇਮਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਹੇਮਾ ਨੇ ਇੱਕ ਵਾਰ ਵੀ ਉਸ ਵੱਲ ਨਹੀਂ ਦੇਖਿਆ। ਜੇਠ ਜੀ ਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਸੁਮਿਤ ਕਰਕੇ ਇਹ ਕੁਝ ਨਾ ਕਹਿ ਸਕੇ ਤੇ ਉਹ ਦੋ ਦਿਨ ਬਾਅਦ ਚਲਿਆ ਗਿਆ। ਉਸ ਦੇ ਜਾਣ ਤੋਂ ਬਾਅਦ ਜੋ ਹੁੰਦਾ ਤਾਂ ਘਰ ਵਿੱਚ ਸਭ ਤੋਂ ਜ਼ਿਆਦਾ ਝਿੜਕਾਂ ਹੇਮਾ ਨੂੰ ਤੇ ਨਿਸ਼ਾ ਨੂੰ ਪਈਆਂ ਸੀ। ਹੇਮਾ ਸਿੱਧੀ ਸਿੱਧੀ ਸਾਫ਼ ਸ਼ਬਦਾਂ ਵਿੱਚ ਕਹਿਣ ਲੱਗੀ ਕਿ ਉਸ ਨੇ ਵਿਆਹ ਨਹੀਂ ਕਰਨਾ, ਕਿਉਂਕਿ ਉਸ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਉਸ ਦਾ ਭਰਾ ਯਾਨੀ ਕਿ ਮੇਰੇ ਜੇਠ ਜੀ ਕਹਿਣ ਲੱਗੇ, ਤੂੰ ਕਿਸ ਨਾਲ ਵਿਆਹ ਕਰਨਾ ਚਾਹੁੰਦੀ ਹੈ ਮੈਂ ਨਹੀਂ ਜਾਣਨਾ ਚਾਹੁੰਦਾ, ਕਿਉਂਕਿ ਵਿਆਹ ਤਾਂ ਤੇਰਾ ਸੁਮਿਤ ਨਾਲ ਹੀ ਹੋਣਾ ਹੈ। ਇਸ ਵਿੱਚ ਨਿਸ਼ਾ ਨੇ ਹੱਥ ਫੜਦੇ ਹੋਏ ਕਿਹਾ, ਠੀਕ ਹੈ, ਤੁਸੀਂ ਸ਼ਾਂਤ ਹੋ ਜਾਓ, ਉਹ ਵਿਆਹ ਉੱਥੇ ਹੀ ਕਰੂਗੀ ਜਿੱਥੇ ਤੁਸੀਂ ਚਾਹੁੰਦੇ ਹੋ। ਉਹ ਮੇਰੇ ਜੇਠ ਜੀ ਨੂੰ ਸ਼ਾਂਤ ਕਰਾਉਣ ਲੱਗੀ ਤੇ ਉਸ ਨੇ ਕਿਹਾ, ਰਵੀ ਹੁਣੇ ਪੇਪਰ ਲੈ ਕੇ ਆਇਆ ਸੀ, ਇਹਨਾਂ ਤੇ ਸਾਈਨ ਕਰ ਦਿਓ, ਉਸ ਨੇ ਲੇਬਰ ਵਾਲਿਆਂ ਨੂੰ ਪੈਸੇ ਵੀ ਦੇਣੇ ਨੇ। ਮੇਰੇ ਜੇਠ ਨੇ ਬਿਨਾਂ ਪੜ੍ਹੇ ਹੀ ਕਾਗਜ਼ਾਂ ਦੇ ਉੱਤੇ ਸਾਈਨ ਕਰ ਦਿੱਤੇ ਸੀ। ਉਹਨਾਂ ਨੇ ਇੱਕ ਵਾਰੀ ਕਾਗਜ਼ਾਂ ਨੂੰ ਪੜ੍ਹਨਾ ਵੀ ਜ਼ਰੂਰੀ ਨਹੀਂ ਸਮਝਿਆ ਸੀ ਅਤੇ ਰਵੀ ਫਾਈਲ ਲੈ ਕੇ ਚਲਿਆ ਗਿਆ। ਕੁਝ ਦੇਰ ਬਾਅਦ ਜੇਠ ਜੀ ਤੇ ਮੇਰਾ ਘਰ ਵਾਲਾ ਦਫ਼ਤਰ ਚਲੇ ਗਏ ਤੇ ਹੇਮਾ ਨੇ ਵੀ ਆਪਣਾ ਬੈਗ ਚੁੱਕਿਆ ਤੇ ਦਫ਼ਤਰ ਚਲੀ ਗਈ। ਅਸੀਂ ਸਾਰੇ ਘਰ ਦਾ ਕੰਮ ਕੀਤਾ। ਉਸ ਤੋਂ ਬਾਅਦ ਨਿਸ਼ਾ ਤਿਆਰ ਹੋ ਗਈ ਤੇ ਕਹਿਣ ਲੱਗੀ, ਮੈਨੂੰ ਕੁਝ ਕੰਮ ਹੈ, ਮੈਂ ਥੋੜ੍ਹੀ ਦੇਰ ਵਿੱਚ ਆਉਂਦੀ ਹਾਂ। ਮੈਂ ਵੀ ਆਪਣੇ ਬਚੇ ਹੋਏ ਕੰਮ ਕਰਨ ਲੱਗੀ ਤੇ ਥੱਕ ਕੇ ਸੌਂ ਗਈ ਤੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸ਼ਾਮ ਦੇ ਪੰਜ ਵੱਜ ਗਏ ਸੀ। ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਨਿਸ਼ਾ ਵੀ ਹਲੇ ਤੱਕ ਨਹੀਂ ਆਈ ਸੀ ਤੇ ਨਾ ਹੀ ਹੇਮਾ ਆਈ ਸੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਕਿਹਾ, ਹੇਮਾ ਨੂੰ ਪੁੱਛ ਕੇ ਦੱਸੋ ਕਿ ਨਿਸ਼ਾ ਭਾਬੀ ਕਿੱਥੇ ਗਈ ਹੈ। ਉਹਨਾਂ ਦਾ ਫੋਨ ਨਹੀਂ ਲੱਗ ਰਿਹਾ ਸੀ। ਮੇਰੇ ਘਰ ਵਾਲੇ ਨੇ ਹੈਰਾਨ ਹੁੰਦੇ ਹੋਏ ਕਿਹਾ, ਹੇਮਾ? ਪਰ ਹੇਮਾ ਤਾਂ ਅੱਜ ਦਫ਼ਤਰ ਨਹੀਂ ਆਈ। ਮੈਂ ਉਹਨਾਂ ਨੂੰ ਸਾਰੀ ਕਹਾਣੀ ਸੁਣਾਈ। ਜਦ ਮੇਰੇ ਜੇਠ ਨੂੰ ਇਹ ਗੱਲ ਪਤਾ ਲੱਗੀ ਤਾਂ ਬਹੁਤ ਪਰੇਸ਼ਾਨ ਹੋ ਗਏ ਤੇ ਉਹਨਾਂ ਨੂੰ ਭਰੋਸਾ ਨਹੀਂ ਸੀ ਕਿ ਇੰਨੇ ਸਾਲਾਂ ਬਾਅਦ ਨਿਸ਼ਾ ਉਹਨਾਂ ਦੇ ਨਾਲ ਅਜਿਹਾ ਕਰੂਗੀ। ਪਰ ਮੇਰੀ ਜਠਾਣੀ ਦਾ ਕੁਝ ਪਤਾ ਨਾ ਲੱਗਿਆ। ਜੇਠ ਜੀ ਹੁਣ ਕੰਮ ਤੇ ਧਿਆਨ ਨਹੀਂ ਦਿੰਦੇ ਸੀ। ਉਹ ਨਿਸ਼ਾ ਤੋਂ ਬਿਨਾਂ ਨਹੀਂ ਰਹਿ ਸਕਦੇ ਸੀ। ਸਾਰਾ ਦਿਨ ਉਸ ਦੇ ਬਾਰੇ ਹੀ ਸੋਚਦੇ ਰਹਿੰਦੇ ਤੇ ਉਹ ਬਿਮਾਰ ਰਹਿਣ ਲੱਗੇ। ਇੱਕ ਦਿਨ ਇੱਕ ਵਕੀਲ ਸਾਡੇ ਘਰ ਆਇਆ।
ਉਸ ਦੇ ਹੱਥ
ਹੱਥ ਵਿੱਚ ਇੱਕ ਨੋਟਿਸ ਸੀ, ਜਿਸ ਤੇ ਲਿਖਿਆ ਸੀ ਕਿ ਸਾਨੂੰ ਦਸ ਦਿਨਾਂ ਦੇ ਅੰਦਰ ਅੰਦਰ ਘਰ ਤੇ ਦਫ਼ਤਰ ਦੋਨੋਂ ਖਾਲੀ ਕਰਨੇ ਪੈਣਗੇ। ਉਸ ਸਮੇਂ ਸਾਡੇ ਦਰਵਾਜ਼ੇ ਤੇ ਇੱਕ ਵੱਡੀ ਸਾਰੀ ਗੱਡੀ ਰੁਕੀ, ਜਿਸ ਵਿੱਚੋਂ ਨਿਸ਼ਾ ਉਤਰ ਕੇ ਆਈ। ਉਸ ਨੂੰ ਦੇਖ ਕੇ ਜੇਠ ਜੀ ਖੁਸ਼ ਹੋ ਗਏ ਤੇ ਉਹਨਾਂ ਦੀ ਖੁਸ਼ੀ ਜ਼ਿਆਦਾ ਦੇਰ ਨਾ ਟਿਕੀ। ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਉਹ ਸਾਡੇ ਘਰ ਤੇ ਦਫ਼ਤਰ ਦੀ ਨਵੀਂ ਮਾਲਕਣ ਨਿਸ਼ਾ ਹੈ। ਇਹ ਨੋਟਿਸ ਵੀ ਉਸ ਨੇ ਹੀ ਭੇਜਿਆ ਸੀ। ਮੇਰਾ ਘਰ ਵਾਲਾ ਉਸ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਤੇ ਫਿਰ ਨਿਸ਼ਾ ਨੇ ਮੇਰੇ ਘਰ ਵਾਲੇ ਨੂੰ ਕਿਹਾ, ਬਹੁਤ ਬੁਰਾ ਲੱਗ ਰਿਹਾ ਹੈ ਤਾਂ ਪੰਦਰਾਂ ਸਾਲ ਪਹਿਲਾਂ ਜੋ ਤੂੰ ਮੇਰੇ ਘਰ ਦੇ ਨਾਲ ਕੀਤਾ ਸੀ, ਉਹ ਤੇਰੇ ਕਰਮਾਂ ਦਾ ਫਲ ਹੈ, ਜੋ ਹੁਣ ਤੇਰੇ ਪਰਿਵਾਰ ਨੂੰ ਭੁਗਤਣਾ ਪਊਗਾ ਤੇ ਤੁਹਾਨੂੰ ਸਭ ਨੂੰ ਦੱਸਣਾ ਨਹੀਂ ਚਾਹੋਗੇ ਕਿ ਤੁਸੀਂ ਕੀ ਕੀਤਾ ਸੀ। ਹੁਣ ਤੱਕ ਪੂਰਾ ਮੁਹੱਲਾ ਸਾਡੇ ਘਰ ਦੇ ਕੋਲ ਆ ਗਿਆ ਸੀ। ਸਾਰੇ ਲੋਕ ਉੱਥੇ ਆ ਗਏ। ਜੇਠ ਜੀ ਨਿਸ਼ਾ ਨੂੰ ਬੜੀ ਹੈਰਾਨੀ ਨਾਲ ਦੇਖ ਰਹੇ ਸੀ, ਪਛਾਣਨ ਦੀ ਕੋਸ਼ਿਸ਼ ਕਰ ਰਹੇ ਸੀ। ਨਿਸ਼ਾ ਕਹਿਣ ਲੱਗੀ, ਤੁਹਾਨੂੰ ਯਾਦ ਹੈ ਸ਼ਾਮ ਲਾਲ ਤੇ ਸ਼ਾਂਤੀ ਜੀ, ਜਿਸ ਦਾ ਘਰ ਵਿੱਚ ਹੀ ਦਫ਼ਤਰ ਸੀ ਤੇ ਤੁਸੀਂ ਧੋਖੇ ਨਾਲ ਉਹਨਾਂ ਤੋਂ ਲੈ ਲਿਆ ਸੀ। ਅੱਜ ਉਹਨਾਂ ਦੀਆਂ ਚੀਜ਼ਾਂ ਉਹਨਾਂ ਦੇ ਕੋਲ ਚਲੀਆਂ ਗਈਆਂ। ਮੈਂ ਉਹਨਾਂ ਦੀ ਕੁੜੀ ਨਿਸ਼ਾ ਹਾਂ। ਕੁਝ ਯਾਦ ਆਇਆ ਤਾਂ ਮੇਰੇ ਜੇਠ ਜੀ ਦੀਆਂ ਅੱਖਾਂ ਦੇ ਸਾਹਮਣੇ ਕਹਾਣੀ ਘੁੰਮ ਗਈ। ਉਹ ਨਿਸ਼ਾ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗੇ, ਤੈਨੂੰ ਜੋ ਚਾਹੀਦਾ ਸੀ ਮਿਲ ਗਿਆ, ਤੂੰ ਸਾਡੀ ਰਹੀ ਸਹੀ ਇੱਜ਼ਤ ਨਾ ਉਤਾਰ, ਸਾਨੂੰ ਮਾਫ਼ ਕਰ ਦੇ ਤੇ ਸਾਡੇ ਗੁਨਾਹਾਂ ਦਾ ਹਿਸਾਬ ਹੋ ਜਾਊਗਾ। ਮੇਰੇ ਜੇਠ ਨੇ ਉਸ ਤੋਂ ਬਹੁਤ ਵਾਰੀ ਮਾਫ਼ੀ ਮੰਗੀ ਤੇ ਉਸ ਨੇ ਕਿਹਾ ਕਿ ਸਾਡਾ ਵੀ ਇੱਕ ਹੱਸਦਾ ਖੇਲਦਾ ਪਰਿਵਾਰ ਸੀ। ਮੈਂ, ਮੇਰਾ ਭਰਾ ਤੇ ਮੇਰੀ ਮਾਂ, ਮੇਰੇ ਪਾਪਾ। ਤੁਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਦੇ ਉੱਤੇ ਅਕਾਊਂਟ ਦਾ ਕੰਮ ਸਿੱਖਦੇ ਸੀ। ਉਸ ਨੇ ਧੋਖੇ ਨਾਲ ਪ੍ਰਾਪਰਟੀ ਤੇ ਸਾਈਨ ਕਰਵਾ ਲਏ ਸੀ ਤੇ ਉਹਨਾਂ ਦੋਨਾਂ ਬੱਚਿਆਂ ਸਮੇਤ ਉਹਨਾਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਜਦੋਂ ਮੇਰੇ ਪਾਪਾ ਸਾਨੂੰ ਲੈ ਕੇ ਘਰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਸੜਕ ਵਿੱਚ ਸਾਡਾ ਐਕਸੀਡੈਂਟ ਕਰਵਾ ਦਿੱਤਾ ਤੇ ਮੇਰੇ ਮਾਂ ਪਾਪਾ ਤੇ ਮੇਰੇ ਭਰਾ ਤਿੰਨੋਂ ਮਰ ਗਏ, ਪਰ ਮੈਂ ਬਚ ਗਈ।
ਅਤੇ ਅੱਜ ਦੇ ਲਈ ਹੀ ਜੀ ਰਹੀ ਸੀ। ਤੈਨੂੰ ਕੀ ਲੱਗਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾ ਕੇ ਇੱਦਾਂ ਦੀ ਹੋ ਗਈ ਸੀ? ਤੇ ਹਾਂ, ਵਿਆਹ ਤੋਂ ਯਾਦ ਆਇਆ, ਹੇਮਾ ਦੀ ਫਿਕਰ ਨਾ ਕਰਿਓ, ਜਿਸ ਨਾਲ ਉਹ ਪਿਆਰ ਕਰਦੀ ਸੀ ਉਸ ਦਾ ਵਿਆਹ ਹੋ ਗਿਆ ਤੇ ਉਹ ਬਹੁਤ ਖੁਸ਼ ਹੈ। ਉਸ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਫਿਰ ਮੇਰੀ ਜਠਾਣੀ ਨੇ ਮੇਰੇ ਵੱਲ ਮੁੜ ਕੇ ਕਿਹਾ ਕਿ ਤੈਨੂੰ ਪਤਾ ਹੈ ਇਹਨਾਂ ਦੇ ਇਸ ਧੋਖੇ ਵਿੱਚ ਕਿਸਨੇ ਮਦਦ ਕੀਤੀ? ਤੇਰੇ ਪਿਓ ਨੇ ਕੀਤੀ, ਤਾਂ ਹੀ ਤੂੰ ਇੱਥੇ ਖੜ੍ਹੀ ਹੈ। ਉਸ ਨੇ ਫਿਰ ਇੱਕ ਵਾਰੀ ਗੁੱਸੇ 'ਚ ਕਿਹਾ, ਮੇਰੇ ਘਰ ਤੋਂ ਸਾਰੇ ਬਾਹਰ ਨਿਕਲ ਜਾਓ, ਮੇਰਾ ਘਰ ਜਿੰਨੀ ਜਲਦੀ ਹੋ ਸਕਦਾ ਹੈ ਖਾਲੀ ਕਰ ਦਿਓ। ਮੇਰੇ ਜੇਠ ਤੋਂ ਇਹ ਸਦਮਾ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਮੌਕੇ 'ਤੇ ਹੀ ਉਹਨਾਂ ਦੀ ਮੌਤ ਹੋ ਗਈ ਸੀ। ਨਿਸ਼ਾ ਜੇਠ ਜੀ ਦੀ ਲਾਸ਼ 'ਤੇ ਬਹੁਤ ਜ਼ੋਰ-ਜ਼ੋਰ ਦੀ ਹੱਸ ਰਹੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।